ਲੋ ਬਾਈ ਜੀ, ਆਪਾਂ ਆਪਣੇ ਦੋਨੇ।
ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨਵਾਂ ਦਿਨ ਤੇ ਨਵੇਂ ਬਲੌਗ ਦੀ ਸਟਾਰਟਿੰਗ, ਤੇ ਅੱਜ ਮਾਰਨੇ ਆਪਾਂ ਫਾਲੇ। ਹੁਣ ਆਪਾਂ ਫਾਲੇ ਪਾਉਂਦੇ ਆ ਤੇ ਖੇਤ ਵਿੱਚ ਚੱਲਦੇ ਆ। ਤੇ ਹਾਂਜੀ ਲੋ ਵੀ ਮਿੱਤਰੋ, ਆਪਾਂ ਪਾ ਲਏ ਹਲ ਤੇ ਆਪਾਂ ਹੁਣ ਤੁਹਾਨੂੰ ਖੇਤ ਵਿੱਚ ਜਾ ਕੇ ਦਿਖਾਉਂਦੇ ਆ। ਮਾਰਨ ਲੱਗ ਗਏ ਅੱਜ ਫਾਲੇ, ਤੁਸੀਂ ਦੇਖ ਸਕਦੇ ਹੋ। ਉਹ ਪਰਾਂ ਵਾਲੇ ਡੇਢ ਕਿੱਲੇ 'ਚ ਆਪਾਂ ਮਾਰਤੇ ਤੇ ਇੱਕ ਕਿੱਲਾ ਆਪਣੇ ਕੋਲ ਆ ਰਹਿ ਗਿਆ ਤੇ ਬਾਕੀ ਅੱਧਾ ਕਿੱਲੋ ਉੱਪਰ ਹੈ ਤੇ ਪਰਾਂ ਵਾਲੇ ਖੇਤ 'ਚ ਆਪਾਂ ਮਾਰੇ ਆ। ਤੇ ਆਪਾਂ ਕਰਨ ਲੱਗੇ ਹੁਣ ਜੀਰੀ ਦੀ ਤਿਆਰੀ ਤੇ ਇੱਧਰ ਆਪਣੀ ਪਨੀਰੀ ਖੜੀ ਹੈ। ਫਿਰ ਆਪਾਂ ਸੁਹਾਗੇ ਨਾਲ ਡੌਲਾਂ ਲਾਣੀ ਹੈ ਤੇ ਫਿਰ ਪਾਣੀ ਛੱਡਣਾ। ਦੇਖ ਲਓ ਜ਼ਮੀਨ ਬਹੁਤ ਵਧੀਆ ਵਾਹ ਹੋ ਰਹੀ ਹੈ।
ਲੋ ਬਾਈ ਜੀ, ਆਪਾਂ ਆ ਗਏ ਖੇਤ, ਹੁਣ ਦਿਖਾਉਂਦੇ ਆ ਤੁਹਾਨੂੰ। ਪਾਣੀ ਪਿਲਾਉਂਦੇ ਆ ਛੋਕਰੇ ਨੂੰ ਪਹਿਲਾਂ ਨਾ ਰੋਕ ਕੇ। ਰੋਕ ਲਈ, ਰੋਕ ਲਈ, ਰੋਕ ਮੜਾ ਜਾ। ਅੱਜ ਤਾਂ ਬਹੁਤ ਗਰਮੀ ਐ।
ਬਹੁਤ ਗਰਮੀ ਬਾਈ।
ਲੈ ਉਹ ਛੋਕਰੇ ਪੰਮੂ ਨੂੰ ਪਿਲਾ ਦੇ ਪਾਣੀ।
ਆਪਾਂ ਆਪਣੀ ਬੋਤਲ 'ਚ ਭਰ ਲੈਂਦੇ ਆ, ਐ 'ਚ ਭਰ ਲੈਂਦੇ ਆ,
ਭਰ ਲੈ, ਭਰ ਲੈ, ਭਰ ਲੈ ਪਾਣੀ। ਹੈਰੋ ਲੱਗ ਰਹੀ ਹੈ ਪੂਰੀ
ਫੁੱਲ
ਫੁੱਲ ਲੱਗ ਰਹੀ ਹੈ ਹੈਰੋ।
ਦੂਰ ਨੂੰ ਮੋੜਦੇ ਆ।
ਦੂਰ ਨੂੰ ਮੋੜਦਾ ਛੋਕਰੇ ਨੇ।
ਦੂਜਾ ਮੋਟਰ
ਅੱਜ ਕੱਦਾ ਕ ਲੱਗਿਆ ਬਾਣ ਫਿਰ?
ਸਵੇਰ ਦੇ ਛੇ ਵਜੇ ਦਾ।
ਬੱਲੇ ਬੱਲੇ।
ਅੱਜ ਦਾ ਬਸ ਘੰਟਾ ਕੇ ਰੈਸਟ ਕਰੀ ਆ, ਉਹ ਮੋਟਰ ਪਾ ਆਪਣੀ ਫਦੂਈ ਪਾ।
ਹੈ ਉਹ ਉੱਪਰ ਰੈਸਟ ਕਰੀਏ ਬਾਈ ਇਹਨੇ ਘੰਟਾ ਕੁ। ਸਵੇਰ ਦਾ ਲੱਗਿਆ ਵਾ ਛੋਕਰਾ, ਟਰੈਕਟਰ ਵੀ ਸੇਕ ਮਾਰ ਰਿਹਾ ਨਾ ਬਹੁਤ, ਬਈ ਖੜ ਨਹੀਂ ਹੁੰਦਾ ਬਈ ਲਾਗ, ਪਤਾ ਨਹੀਂ ਆਹ ਕਿੱਕਣਾ ਚਲਾ ਰਿਹਾ ਚੋਬਰ।
ਬਹੁਤ ਸੇਕ ਮਾਰ ਰਹੇ ਆ,
ਹੈਰੋਂ ਲੱਗ ਰਹੀ ਹੈ ਪੂਰੀ, ਹੈਰੋਂ ਤਾਂ ਆਪਣੀ ਬਹੁਤ ਲੱਗਦੀ ਹੈ।
ਫੁੱਲ ਲੱਗ ਰਹੀ ਹੈ ਹੈਰੋਂ ਤਾਂ। ਆਹ ਹਲੇ ਆਪਾਂ ਪਹਿਲਾਂ ਤੀਹ ਕਿੱਲੀ ਪਾ ਲਈ ਦੀ, ਤੀਹ ਕਿੱਲੀ ਮੈਂ ਤਾਂ ਰਾਟ ਪਾਉਂਦਾ ਰਿਹਾ, ਫਿਰ ਦੂਈ ਕਰੀ ਆਪਾਂ ਨੇ।
ਹੈਂ ਉਹ ਨਾਲ ਵਾਲੇ ਛੋਕਰੇ ਨੂੰ ਵੀ ਕਰਦੇ ਟ੍ਰੈਂਡ ਕੱਢਤੇ ਹਾਲੀ।
ਹਾਂ ਹਾਂ, ਉਹਨੂੰ ਦੱਸਦੇ ਆ ਬਸ ਵੀ ਤੂੰ ਐ ਬਾਈ ਕਰ ਆ, ਉਰੇ ਨੂੰ ਮੋੜਨਾ ਗੇੜਾ, ਉਰੇ ਨੂੰ ਮੋੜ।
ਚੱਲ ਠੀਕ ਹੈ, ਪਾਣੀ ਪੀ ਲਈ, ਮੈਂ ਮਾਰਦਾ ਨੇ ਦੂਏ ਖੇਤ ਚ ਫਾਲੇ।
ਚੱਲ ਠੀਕ ਆ।
ਠੀਕ ਹੈ। ਇਹ ਆਪਾਂ ਦੇਖੋ ਮਾਰ ਰਹੇ ਆ ਫਾਲੇ। ਫਾਲੇ ਆਪਾਂ ਗੱਡ ਕੇ ਲਾ ਦੇਣੇ ਹੁਣ ਫਿਰ, ਤੇ ਇੱਕ ਵਾਰੀ ਮਾਰਨੇ ਹੁਣ ਫਾਲੇ, ਫਿਰ ਕੱਦੂ ਵਧੀਆ ਹੋ ਜਾਊਗਾ। ਫਾਲੇ ਦੇਖ ਓਕੇ, ਆਪਾਂ ਨੀਚੇ ਮੰਜੀ ਤੱਕ। ਇੱਧਰ ਆਪਣਾ ਡਿਗਾਈ ਚੱਲ ਰਿਹਾ ਜੌਂਡੀਅਰ, ਇਹਦੇ ਵਿੱਚ ਆਪਾਂ ਫਾਲੇ ਪਾਏ ਵੀ ਨੇ। ਮੀਂਹ ਦੇ ਬਾਅਦ ਅੱਜ ਚੱਲਿਆ ਟਰੈਕਟਰ, ਗਾਰਾ ਹੀ ਬਹੁਤ ਹਲੇ ਵੀ ਦੇਖੋ ਕਿਤੇ ਕਿਤੇ ਗਿੱਲਾ, ਗਿੱਲ ਨਹੀਂ ਕਰ ਰਹੀ ਹੈ ਬਹੁਤ ਹਲੇ ਵੀ।
ਪਹਿਲਾਂ ਵੀ ਮੈਂ ਤਾਂ ਫਾਲੇ ਮਾਰੇ ਵੇ ਦੋ ਹੋਰ ਦੇ ਲੇਜ਼ਰ ਮਰਵਾਇਆ ਤਾਂ ਨਾ ਮੈਂ। ਲੋ ਬਾਈ ਜੀ, ਆਪਾਂ ਨੇ ਦੋਨੇ ਟਰੈਕਟਰਾਂ ਪਿੱਛੇ ਪਾ ਲਏ ਸੁਹਾਗੇ। ਹੁਣ ਆਪਾਂ ਚੱਲੇ ਆਂ ਡੋਲਾਂ ਲਾਉਣ। ਸੁਹਾਗੇ ਦੇਖੋ ਪਾ ਲਏ ਆਪਾਂ, ਦਿਖਾਨੇ ਹੁਣ ਤੁਹਾਨੂੰ ਖੇਤ 'ਚ ਜਾ ਕੇ। ਦੇਖੋ ਪਾ ਲਏ ਸੁਹਾਗੇ, ਚੱਲਦੇ ਆਂ। ਚੱਲ ਮੈਂ ਚੱਲਾਂ ਪਹਿਲਾਂ, ਆਇਆ ਪੰਮੂ। ਆ ਸਾਡਾ ਘੈਂਟ ਬੰਦਾ ਨਾਲ ਹੀ ਰਹਿੰਦਾ। ਲੋ ਬਾਈ ਜੀ, ਆਪਾਂ ਲਾ ਰਹੇ ਹਾਂ ਡੋਲਾਂ, ਕੰਮ ਚੱਲ ਰਿਹਾ ਵਧੀਆ ਐਨ ਪੂਰਾ ਅੰਦਰ ਆ ਚੱਲ ਰਿਹਾ। ਕੱਲ੍ਹ ਨੂੰ ਲਾਉਂਗੇ ਪਰਾਂ ਵਾਲੇ ਖੇਤਾਂ ਨੂੰ, ਅੱਜ ਤਾਂ ਉਰੀ ਨਹੀਂ ਪੜੂਗਾ। ਪਾਣੀ ਪਿਆ ਨਹੀਂ ਪਿਆ ਪੰਮੂ? ਪਾਣੀ ਪੀ ਲਈਏ ਯਾਰ, ਪਾਣੀ ਵੀ ਨਹੀਂ ਪਿਆ ਜੱਦਿਆਂ ਨੇ। ਆ ਵੀ ਮੁੰਡਾ ਨਾਲ ਹੀ ਆਪਣੇ ਪੰਮੂ। ਪਾਣੀ ਪੀ ਲੈ। ਹਾਂ, ਕਿੱਕਣਾ ਲੱਗ ਰਹੀ ਹੈ? ਠੀਕ ਲੱਗ ਰਹੀ ਹੈ ਨਾ? ਹਾਂ, ਡੌਲ ਤਾਂ ਵਧੀਆ ਲੱਗ ਰਹੀ ਹੈ। ਐ ਨਹੀਂ, ਇਹੋ ਜੀ ਗੱਲ ਨਹੀਂ, ਮੈਂ ਵੀ ਡੋਲ ਵਧੀਆ ਲਾਈ ਐ। ਬੜੀ ਲਾਈਟ ਕਮਾਈ ਪੰਮੂ ਉਧਰ, ਉਹ ਟਰੈਕਟਰ ਦੀ ਆ ਜਿਹੜੀ ਛੋਟੀ, ਮੈਂ ਵੀ ਵਧੀਆ ਲਾਈ ਐ। ਦੇਖ, ਦਿਖਾ, ਦੇਖ, ਇਹੋ ਜੀ ਗੱਲ ਨਹੀਂ। ਬਾਕੀ ਹੁਣ ਪਰਾਂ ਦਾ ਆਪਾਂ ਕੱਲ ਲਾ ਲੂਗੇ ਨਾ।
ਆ ਮੇਰੇ ਵਾਲਾ ਮੈਂ ਥੋੜਾ ਜਿਹਾ ਗਿੱਲਾ ਛੇੜਿਆ ਪਤਾ।
ਆਹ ਵਾਲਾ।
ਹਾਂ, ਇਹਦੇ ਵਿੱਚ ਥੋੜੇ ਜਿਹੇ ਡਲੇ ਆ, ਉਹਦੇ ਕਰਕੇ ਉਹ।
ਸਵੇਰੇ ਸਾਜਰੇ ਆਉਂਗੇ ਪਰਾਂ ਲਾਣੇ ਵਾਸਤੇ। ਲੋ ਬਾਈ, ਅੱਜ ਆਇਆ ਉਹ ਲਖਾ ਆਪਣਾ ਲੇਜ਼ਰ ਵਾਲਾ। ਹਾਂ, ਲੱਗਿਆ ਵਾ ਫੋਨ ਪਾ ਕਿਸੇ ਨਾਲ, ਫੋਨ ਪਾ ਲੱਗਿਆ ਵਾ, ਤਾਂ ਹੀ ਨਹੀਂ ਗੱਲ ਕਰਦਾ। ਇੱਧਰ ਹੁਣੇ ਪੀ ਰਹੇ ਆ ਚੋਬਾ ਠੰਡਾ। ਇੱਧਰ ਆਪਾਂ ਫਾਲੇ ਪਾਏ ਵੇ ਡੱਫੂ ਵਾਲੇ ਜੌਂਡੀਅਰ ਪਿੱਛੇ ਤੇਰਾਂ ਦੇ। ਮੀਂਹ ਤੇ ਬਾਅਦ ਬਾਈ ਅੱਜੇ ਮੜੀ ਖੇਤ ਬੱਤ ਆਏ ਤੇ ਅੱਜ ਆਪਾਂ ਮਾਰੇ ਫਾਲੇ, ਫਿਰ ਲਵਾਇਆ ਲੇਜ਼ਰ ਇਹ ਖੇਤ ਮਾ। ਦੇਖੋ ਹਨੇਰਾ ਹੋ ਗਿਆ ਥੋੜਾ ਜਿਹਾ, ਤਾਂ ਕਰਕੇ ਨਹੀਂ ਦਿਖਦਾ। ਕਿਵੇਂ ਚੱਲਦਾ ਬਾਈ ਜੀ ਕੰਮ? ਬਾਈ ਜੀ ਕੰਮ ਕਿਵੇਂ ਚੱਲਦਾ?
ਕੰਮ ਕਾਰਾਂ ਨੂੰ ਵਧੀਆ ਵੀ ਟੌਪ ਤੇ।
ਐਨ ਮੜਾਸਾ ਕੇ ਦੇਖ ਕਿੱਕਣਾ ਮਾਰਿਆ।
ਹਾਂਜੀ ਹਾਂਜੀ। ਬੜੇ ਕਿਹੜਾ ਰੰਗ
ਐ ਥੋੜੀ ਚੱਲਦਾ ਕੰਮ।
ਕਰ ਲਿਆ ਸਮਾਨ ਇਕੱਠਾ ਹੁਣ?
ਹਾਂ, ਉਹ ਇੱਧਰ ਨਿਬੜ ਗਿਆ, ਪਰਲੇ ਖੇਤਾਂ ਚੱਲਦੇ ਆ ਉੱਧਰ।
ਅੱਛਾ, ਆਪਣੇ ਚ। ਬਾਈ ਜੀ, ਆਪਾਂ ਮਾਰ ਰਹੇ ਹਾਂ ਫਾਲੇ। ਉਧਰ ਚੱਲ ਰਿਹਾ ਆਪਣਾ ਲਖਬੀਰ ਕਮੈਂਟੇਟਰ ਪਾ। ਦਿਖਾਉਂਦੇ ਹਾਂ ਤੁਹਾਨੂੰ ਜੌਂਡੀਅਰ। ਪਹਿਲਾ ਸੀ ਲਾਣਾ ਆਪਾਂ ਨੇ, ਲੀਵਰ ਦੋਨੇ ਥੱਲੇ, ਰੇਸ ਦੇਣੀ ਆਪਾਂ। ਦੇਖੋ ਚੱਕਰ ਥੋੜੇ ਜਮਾ ਨਹੀਂ ਦੌੜਦਾ ਚੱਕਰ। ਰੀਪਟ ਦੇਖੋ,
ਫਾਲੇ ਦੇ।
ਚੱਕਰ ਦੇਖੋ। ਸਾਲੇ 'ਚ ਜਾਨ ਹੀ ਬਹੁਤ ਹੈ ਜੇ ਕਹਿੰਦੇ ਜੇ ਚ, ਪਤਾ ਨਹੀਂ ਕੀ ਭਰਿਆ ਸੀ ਇੰਜਣ 'ਚ। ਹਲ ਤਾਂ ਜਿਹਨੂੰ ਜੱਗੇ ਬਹੁਤ ਹੱਥ ਲੱਗ ਗਿਆ, ਫਿਰ ਤਾਂ ਪਰਵਾਹ ਹੀ ਨਹੀਂ ਕਰਦਾ ਕਿਸੇ ਦੀ।